ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਆਪਣੀਆਂ ਪਿਆਰੀਆਂ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ, ਸਾਨੂੰ ਨਾਮ ਦੇ ਬੇੜੇ ਤੇ ਚਾੜ੍ਹਨ ਜੀ। ਗੁਰੂ ਸਾਹਿਬ ਜੀ ਸਾਡੀ ਭਗਤੀ ਮਹਾਰਾਜ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਨਾਲ ਲਾਉਣ ਜੀ, ਹਰ ਇੱਕ ਨੂੰ ਭਗਤੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਆਪਣੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਸੁੱਖ ਸ਼ਾਂਤੀ ਰੱਖੀਂ ਦਾਤਾ, ਨਜ਼ਰ ਮਿਹਰ ਦੀ ਤੱਕੀਂ ਦਾਤਾ। ਆ ਗਏ ਦਰ ਤੇ ਚੱਲ ਕੇ ਤੇਰੇ, ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਦਿਸੇ ਨਾ ਕੋਈ ਸਹਾਰਾ ਮੈਨੂੰ, ਅਰਜ਼ੀ ਇੱਕ ਮੈਂ ਪਾਵਾਂ ਤੈਨੂੰ। ਪਏ ਦੁੱਖ ਜਿੰਦੜੀ ਨੂੰ ਘੇਰੇ, ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਬੋਝ ਦੁੱਖਾਂ ਦਾ ਝੱਲ ਨਹੀਂ ਹੁੰਦਾ, ਤੇਰਾ ਵਿਛੋੜਾ ਪਲ ਨਹੀਂ ਹੁੰਦਾ। ਤੇਰੇ ਬਾਝੋਂ ਦਿਸਣ ਹਨੇਰੇ, ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਵਾਹਿਗੁਰੂ ਤੇਰਾ ਨਾਮ ਧਿਆਵਾਂ, ਇੱਕ ਪਲ ਨਾ ਤੈਨੂੰ ਦਿਲੋਂ ਭੁਲਾਵਾਂ। ਤੂੰ ਤਾਂ ਵਸ ਗਿਆ ਦਿਲ ਵਿੱਚ ਮੇਰੇ, ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਕਹੇ ਤੈਨੂੰ ਦਾਸ ਨਿਮਾਣਾ, ਜਪਦਾ ਰਵਾਂ ਮੈਂ ਤੇਰੀ ਮਾਲਾ। ਉਹਦੇ ਜਮ ਨਾ ਆਵੇ ਨੇੜੇ, ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ। ਮੈਨੂੰ ਪਾਰ ਲੰਘਾ ਦਿਓ ਜੀ ਗੁਰੂ ਜੀ, ਚਾੜ੍ਹ ਨਾਮ ਦੇ ਬੇੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।